ਇੱਕ ਮਿੰਟ ਜੀ, ਹਾਂਜੀ ਹਾਂਜੀ।
ਪੱਤਰਕਾਰ ਮੇਰਾ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਵਾ, ਆਹ ਚੀਜ਼ ਦੇਖੋ, ਆਹ ਪਾਣੀ ਆਉਂਦਾ, ਇਹ ਕਿਹਦੇ ਪੀਣ ਦੇ ਲਈ? ਸਾਡੀ ਲੜਾਈ ਇਹਦੇ ਨਾਲ ਆ, ਸਾਡੀ ਲੜਾਈ ਇਹਨਾਂ ਦੇ ਨਾਲ ਆਹ ਪਾਣੀਆਂ ਖਾਤਰ ਆ।
ਗੁਰਮੀਤ ਜੀ ਇੱਧਰ ਆਇਓ। ਆਓ
ਤੇ ਇਹਨੂੰ ਬਣਾਇਆ ਜਾ ਰਿਹਾ ਵਿਸਾ ਪ੍ਰਵਾਸੀਆਂ ਵਾਲਾ। ਪ੍ਰਵਾਸੀਆਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ।
ਜੀ।
ਅਸੀਂ ਆਪਦੇ ਕੰਮ ਇਹ ਪਾਣੀ ਦੇ ਬੰਨ ਲਾਉਣ ਆਏ ਸੀਗੇ।
ਭਾਜੀ ਲੋਗੋ ਪਿੱਛੇ ਕਰਿਓ।
ਸਾਡਾ ਪ੍ਰੋਗਰਾਮ ਇਹ ਲਿਖਿਆ ਸੀ, ਉਹਦੇ ਪਾਣੀ ਬਚਾਉਣੇ ਆ ਪੰਜਾਬ ਦੇ। ਤੇ ਸਰਕਾਰ ਇਹ ਹੁਣ ਤੋਂ ਇਹ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਸਰਕਾਰ ਜੇ ਚਾਵੇ, ਜੇ ਸੰਜੀਦਾ ਹੈ, ਪਬਲਿਕ ਪ੍ਰਤੀ ਚਿੰਤਤ ਆ, ਤਾਂ ਸਰਕਾਰ ਜਿੰਨੇ ਬੋਰਵੈਲ ਕਰਕੇ ਡੈਂਗਾ ਪਾਣੀ ਵਿੱਚ ਪਾਉਂਦੀਆਂ ਨੇ ਨਾ, ਉਹਨਾਂ ਦੀ ਇੰਸਪੈਕਸ਼ਨ ਕਰਾਵੇ। ਪੋਲਿਊਸ਼ਨ ਬੋਰਡ ਕਿੱਥੇ ਆ?
ਇੱਕ ਮਿੰਟ, ਤੇ ਬੰਦ ਲਗਾਉਣ ਦੀ ਗੱਲ ਕੀਤੀ, ਬੰਦ ਨਹੀਂ ਲਗਾਇਆ ਜਾਊਗਾ ਫਿਰ?
ਬੰਦ ਲਾਇਆ ਜਾਊਗਾ ਜਿੰਨਾ ਜਿੰਨੇ ਜਾਣੇ ਅਸੀਂ ਆਏ ਆ, ਜਿੰਨਾ ਯੋਗਦਾਨ ਆ ਅਸੀਂ ਪਾਵਾਂਗੇ ਆਪਦਾ।
ਅੱਛਾ ਜੀ,
ਠੀਕ ਹੈ ਨਾ? ਬੰਨ ਜੇ ਸਰਕਾਰ ਅੱਜ ਬੈਰੀਕੇਡ ਲਾ ਕੇ ਲੱਖੇ ਵੀਰ ਉਹਨਾਂ ਨੂੰ ਪਿੱਛੋਂ ਨਾ ਰੋਕਦੀ ਤਾਂ ਅੱਜ ਬੰਨ ਵੀ ਲੱਗ ਜਾਣਾ ਸੀਗਾ।
ਹਾਂਜੀ।
ਅੱਜ ਬੰਨ ਇਹ ਸਰਕਾਰ ਨੇ ਉਹਨਾਂ ਨੂੰ ਮਨਜ਼ੂਰੀ ਦੇਤੀ ਪ੍ਰੋਗਰਾਮ ਕਰਨ ਦੀ, ਸਾਡੇ ਬੰਦਿਆਂ ਨੂੰ ਲੁਧਿਆਣੇ ਨੂੰ ਘੇਰ ਕੇ ਸਾਰੇ ਪਾਸੇ ਬੈਰੀਕੇਡ ਲਾ ਕੇ ਸਾਰੇ ਨੂੰ ਰੋਕ ਲਿਆ।
ਤੇ ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਬੰਦ ਲਾਇਆ ਜਾਊਗਾ ਜੀ ਇੱਥੇ? ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਇਸ ਜਗ੍ਹਾ ਦੇ ਉੱਪਰ ਬੰਦ ਲਗਾਇਆ ਜਾਊਗਾ?
ਜਿੰਨਾ ਯੋਗਦਾਨ ਹੋਊਗਾ, ਕਹਿੰਦੇ ਲੰਕਾ ਦੇ ਵਿੱਚ ਜਦੋਂ ਉਹ ਪੁਲ ਬਣਾਉਣ ਲੱਗੇ ਸੀਗੇ ਤਾਂ ਕੀੜੇ ਕਾਟੋਆਂ ਨੇ ਵੀ ਯੋਗਦਾਨ ਪਾਇਆ, ਜਿੰਨੀ ਚੁੰਝ 'ਚ ਭਰ ਕੇ ਲੈ ਕੇ ਜਾਂਦੇ ਯੋਗਦਾਨ ਪਾਉਂਦੇ ਸੀ। ਜਿੰਨਾ ਸਾਤੋਂ ਯੋਗਦਾਨ ਪਊਗਾ ਅਸੀਂ ਪਾਵਾਂਗੇ,
ਅਸੀਂ ਪਾ ਲਾਂਗੇ ਯਾਰ।
ਠੀਕ ਹੈ ਜੀ।
ਠੀਕ ਹੈ ਨਾ?
ਅੱਗ ਬੁਝਾਉਣੀ ਆ, ਚਾਹੇ ਇੱਕ ਬਾਲਟੀ ਸਿੱਟ ਕੇ ਜਾਈਏ, ਅੱਗ ਤਾਂ ਬੁਝਾਵਾਂਗੇ। ਬੋਲੇ ਸੋ ਨਿਹਾਲ।
ਭਾਈ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਨਾਲੇ ਨਾ ਡਿੱਗ ਜਿਓ, ਹੋਰ ਤੁਹਾਡਾ ਬੰਦ ਲੱਗਦਾ ਹੋਵੇ ਇੱਥੇ।
ਆ ਆ ਜਿਹੜੀ ਆ ਜਿਹੜੀ ਮਿੱਟੀ ਆ ਨਾ, ਇਹ ਇਹ ਮਿੱਟੀ ਇਹ ਪਾਣੀ ਨੂੰ ਰੋਕਣ ਲਈ ਡਿੱਗ ਰਹੀ ਆ, ਸਰਕਾਰ ਦੇ ਮੱਥੇ ਦੇ ਉੱਤੇ ਡਿੱਗ ਰਹੀ ਆ ਕਿ ਜਿਹੜਾ ਸਰਕਾਰ ਦਾ ਕਲੰਕ ਲੱਗਿਆ ਹੋਇਆ ਜਿਹੜਾ ਇਹ ਸਾਡਾ ਆ ਪਈ ਹੈ ਮਿੱਟੀ, ਇਹ ਸਰਕਾਰ ਦੇ ਮੱਥੇ ਦੇ ਉੱਤੇ ਆ ਇਹ।
ਨੇ ਜਿਨ੍ਹਾਂ ਨੇ ਯੋਗਦਾਨ ਪਾਇਆ ਆਪਣੇ ਸਾਰੇ ਇਕੱਠ 'ਚ, ਜਿਹੜਾ ਇਹ ਕਾਲ ਦਿੱਤੀ ਗਈ ਸੀ ਉਹਦੇ ਵਿੱਚ ਸਾਰਿਆਂ ਨੇ ਰਲ ਕੇ ਯੋਗਦਾਨ ਪਾਇਆ। ਪ੍ਰਸ਼ਾਸਨ ਨੇ ਹੁਣ ਇਹ ਗੱਲ ਮੰਨੀ ਆ ਵੀ ਤੁਹਾਡੇ ਵਿੱਚੋਂ ਪੰਜ ਬੰਦੇ, ਅਸੀਂ ਕਹਿੰਦੇ ਉਹ ਬੰਦੇ ਉੱਥੇ ਉਵੇਂ ਹੀ ਆ, ਇਹ ਕਹਿੰਦੇ ਉੱਥੇ ਕੋਈ ਨਹੀਂ ਹੈਗਾ। ਅਸੀਂ ਕਿਹਾ ਸਾਡੀ ਤਸੱਲੀ ਕਰਾਓ। ਇਹ ਕਹਿੰਦੇ ਵੀ ਤੁਸੀਂ ਪੰਜ ਬੰਦੇ ਜਾ ਕੇ ਇੱਕ ਵਾਰੀ ਦੇਖ ਲਓ ਉੱਥੇ ਵੀ ਉੱਥੇ ਕੋਈ ਹੈ ਕਿ ਨਹੀਂ ਹੈਗਾ, ਵੀ ਤਸੱਲੀ ਕਰ ਲਓ। ਉਹ ਇਸ ਕਰਕੇ ਸਾਨੂੰ ਹੁਣ ਲੈ ਕੇ, ਜੇ ਤੁਹਾਡੀ ਸਹਿਮਤੀ ਆ ਫੇਰ ਅਸੀਂ ਜਾਵਾਂਗੇ, ਜੇ ਤੁਹਾਡੀ ਸਹਿਮਤੀ ਨਹੀਂ ਆ ਫੇਰ ਅਸੀਂ ਨਹੀਂ ਜਾਵਾਂਗੇ।
ਬੋਲੋ ਭਾਈ ਯਾਰ।
ਦੇਖ ਲਓ।
ਇਹ ਤਾਂ ਉਹ ਬੈਠੇ ਆ, ਆਪਾਂ ਵੀ ਯਾਰ ਖੜਾਂਗੇ।
ਹਾਂ, ਜਾ ਜਾਇਓ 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 ਜਾਇਓ। ਠੀਕ ਆ, ਠੀਕ ਆ, ਠੀਕ ਆ।
ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਬਾਰ-ਬਾਰ ਬੇਨਤੀ ਹੈ, ਕਿਰਪਾ ਕਰੋ ਔਰ ਵਾਪਸ ਆਪਣੇ ਆਪਣੇ ਘਰਾਂ ਨੂੰ ਚਲੇ ਜਾਓ।